ਮਾਂ ਜੇ ਸੰਘਣੀ ਛਾਂ ਹੁੰਦੀ ਏ, ਮਾਂ ਜੇ ਸੰਘਣੀ ਛਾਂ ਹੁੰਦੀ ਏ, ਮਾਲੀ ਬਣ ਰਹਿੰਦਾ ਬਾਪੂ ਏ। ਮਾਂ ਬੱਚੇ ਨੂੰ ਕੁੱਖ 'ਚ ਰੱਖੇ, ਮਨ 'ਚ ਰਖੇਂਦਾ ਬਾਪੂ ਏ। ਬੱਚਿਆਂ ਲਈ ਹੱਡ ਆਪਣੇ ਤੋੜੇ, ਕਦੇ ਨਾ ਢਹਿੰਦਾ ਬਾਪੂ ਏ। ਪਤਾ ਨਹੀਂ ਉਹ ਦਿਲ ਦੇ ਉੱਤੇ ਕੀ ਕੀ ਸਹਿੰਦਾ ਬਾਪੂ ਏ। ਕਮਾਲ ਹੈ ਪਰ ਬੋਲ ਕਿਸੇ ਨੂੰ, ਕਮਾਲ ਹੈ ਪਰ ਬੋਲ ਕਿਸੇ ਨੂੰ ਕੁਝ ਨਾ ਕਹਿੰਦਾ ਬਾਪੂ ਏ। ਬਿਨ ਬੋਲੇ ਗੱਲਾਂ ਕਰ ਜਾਂਦਾ ਜਦ ਕੋਲ ਹੈ ਬਹਿੰਦਾ ਬਾਪੂ ਏ। ਬਿਨ ਬੋਲੇ ਗੱਲਾਂ ਕਰ ਜਾਂਦਾ ਜਦ ਕੋਲ ਹੈ ਬਹਿੰਦਾ ਬਾਪੂ ਏ। ਬਾਪੂ ਸਾਨੂੰ ਚੀਜ਼ ਲਿਆ ਦੇ, ਬਾਪੂ ਸਾਨੂੰ ਚੀਜ਼ ਲਿਆ ਦੇ, ਪਤਾ ਨਹੀਂ ਪਰ ਕਿੱਥੋਂ ਆਊ। ਜਾਦੂਗਰ ਹੈ ਬਾਪੂ ਸਾਡਾ, ਆਥਣ ਨੂੰ ਉਹ ਚੀਜ਼ ਲਿਆਊ। ਉਹਦੇ ਪੈਰੀਂ ਟੁੱਟੀ ਚੱਪਲ, ਸਾਡੇ ਪੈਰੀਂ ਬੂਟ ਪਵਾਊ। ਖੁਦ ਭਾਵੇਂ ਉਹ ਭੁੱਖਾ ਸੋਵੇ, ਸਾਨੂੰ ਉਹ ਰੱਜ ਖਵਾਊ। ਖੁਦ।